ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਚੈਨਲ ਵੇਖਣ ਵਾਲੇ ਭਰਾਵਾਂ ਨੂੰ। ਤੇ ਆਪਾਂ ਪਾਉਣੇ ਆ ਜੀ ਦੂਹਰੀ ਵਾਰ ਦੇ ਦਾਣੇ ਕਬੂਤਰਾਂ ਨੂੰ। ਤੇ ਕਣਕ ਆ ਜੀ, ਇਹਦੇ ਵਿੱਚ ਅਲਸੀ ਤੇ ਬਾਜਰਾ ਤੇ ਥੋੜ੍ਹਾ ਜਿਹਾ ਰਲਾਇਆ ਆਪਾਂ, ਜਿਵੇਂ ਸਰ੍ਹੋਂ ਹੁੰਦੀ ਹੈ, ਸਰ੍ਹੋਂ ਵਾਂਗੂ ਤਾਰਾ ਮੀਰਾ ਰਲਾਇਆ, ਥੋੜ੍ਹਾ ਰਲਾਇਆ ਵੀ ਜੀ ਜੂ ਨਹੀਂ ਪੈਂਦੇ ਕਬੂਤਰਾਂ ਦੇ ਅੰਦਰ। ਇਹਦੇ ਵਿੱਚ 2 ਕੁ ਕਿਲੋ ਤਾਰਾ ਮੀਰਾ ਰਲਾਇਆ ਤੇ ਪਾਉਣੇ ਆ ਜੀ ਆਪਾਂ ਕਬੂਤਰਾਂ ਨੂੰ ਦਾਣੇ। ਹਾਂਜੀ ਬਾਈ, ਤੇ ਆਪਣੇ ਹੈਗੇ ਆ ਜੀ ਵੱਡੇ ਕਬੂਤਰ। ਆ ਜੀ ਆਪਣੇ ਕਬੂਤਰ ਵੱਡੇ ਬੱਚਿਆਂ ਵਾਲੇ। ਬਾਹਲਾ ਸਮਾਨ ਵੀ ਨਾ ਪਾਇਆ ਕਰੋ ਕਬੂਤਰਾਂ ਨੂੰ, ਕਬੂਤਰਾਂ ਨੂੰ ਹਿਸਾਬ ਜਿਹੇ ਦਾ ਪਾਇਆ ਕਰੋ ਬਈ, ਜਿਹੜੇ ਥੋੜ੍ਹੇ ਥੋੜ੍ਹੇ ਦਾਣੇ ਆ ਜਾਣ ਵੰਡੇ ਸਿਰ ਦੇ ਕਬੂਤਰਾਂ ਨੂੰ। ਕਿਉਂ ਆਪਾਂ ਇਹ ਇੱਕ ਵਾਰੀ ਪਹਿਲਾਂ ਪਾਏ ਐ ਤੇ ਹੁਣ ਦੂਹਰੀ ਵਾਰ ਪਾਏ ਐ। ਕਈ ਵਾਰੀ ਅਗਲਾ ਆਖਦਾ ਵੀ ਯਾਰ ਟਰੇ 'ਚ ਤਾਂ ਥੋੜ੍ਹੇ ਜਿਹੇ ਪਾਏ ਐ। ਇੱਕ ਵਾਰੀ ਪਹਿਲਾਂ ਆਪਾਂ ਅੱਗੇ ਪਾ ਤੇ। ਇਹਦੇ ਵਿੱਚ ਤਿੰਨ ਚੀਜ਼ਾਂ ਐ, ਅਲਸੀ, ਬਾਜਰਾ ਆਹ ਹੈਗੇ ਆਪਣੇ ਵੱਡੇ ਕਬੂਤਰ ਬੱਚਿਆਂ ਵਾਲੇ। ਸਾਰੇ ਤਰ੍ਹਾਂ ਦੇ ਕਬੂਤਰ ਹੀ ਆ ਜੀ ਇਹਦੇ ਵਿੱਚ, ਇਕੱਲੇ ਕਬੂਤਰ ਹੈ। ਬਾਕੀ ਕਬੂਤਰ ਆਪਣੇ ਬੱਚੇ ਕੱਢੀ ਬੈਠੇ ਆ ਕੁਛ, ਐਤਕੀਂ ਆਪਾਂ ਨਹੀਂ ਤੋੜੇ ਸੀ ਕਬੂਤਰ। ਇਹ ਕਬੂਤਰ ਹੈਗੇ ਆ ਜੀ ਜੰਟਾ ਆਲਮ ਵਾਲਾ, ਕਾਲੀਆਂ ਪੁੱਛਾਂ, ਕਾਲ ਸਿਰੇ। ਤੇ ਇਹਦੇ ਵਿੱਚ ਦੋ ਕੁ ਜੋੜੀਆਂ ਆਪਾਂ ਕਬੂਤਰਾਂ ਦੀਆਂ ਛੱਡੀਆਂ ਹੋਰਾਂ ਦੀਆਂ, ਬਾਕੀ ਸਾਰੇ ਹੀ ਜੰਟੇ ਕੇ ਵਾਲੇ ਆ ਜੀ। ਇਹ 'ਚ ਕਾਲੀਆਂ ਪੁੱਛਾਂ ਵਾਲੇ, ਕਾਲ ਸਿਰੇ ਹੋ ਗਏ। ਆਹ ਕਬੂਤਰ ਆਪਾਂ ਛੱਡੇ ਹੈਗੇ, ਇਹ ਵੀ ਬੱਚੇ ਕੱਢੀ ਬੈਠੇ।
ਇਹਨਾਂ ਕਬੂਤਰਾਂ ਦੇ ਬੱਚੇ ਕੋਈ ਲੈ ਗਿਆ ਸੀ ਭਰਾ, ਇਹਨਾਂ ਦੇ ਬੱਚੇ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਤਾਂ ਮਿਲਾ ਤੇ। ਬਾਕੀ ਇਹ ਕਬੂਤਰ ਸਾਰੇ ਜੰਟੇ ਵਾਲੇ ਆ ਜੀ, ਕਾਲੀਆਂ ਪੂਛਾਂ। ਇਹ ਵੀ ਬੱਚਾ ਜੰਟੇ ਵਾਲਿਆਂ ਦਾ ਜੀ। ਕਬੂਤਰੀ ਵੀ ਜੰਟੇ ਵਾਲੀ, ਕਾਲੀਆਂ ਪੂਛ ਦੇ ਵਿੱਚ ਖੰਭ। ਮਾਰ ਲਓ ਜੀ ਨਿਗਾਹ, ਵੇਖ ਲਓ, ਤੁਹਾਨੂੰ ਕਰਾਉਣੇ ਆ ਦਰਸ਼ਨ। ਇੱਕ ਤੋਂ ਇੱਕ ਮਾਰਕੇ ਤੋਂ ਮਾਰਕਾ ਹੀ ਹੈ ਜੀ। ਆਹ ਵੀ ਕਬੂਤਰ ਆਪਣਾ ਜੰਟੇ ਵਾਲਿਆਂ ਦਾ ਵੱਡਾ, ਇਹ ਸਾਰੇ ਹੀ ਵੱਡੇ ਕਬੂਤਰ ਆ ਜੀ। ਉਹ ਪਿੱਛੇ ਬੈਠੇ ਇਹ ਵੀ ਜੰਟੇ ਵਾਲੇ ਆ ਜੀ। ਆਹ ਬੱਚੇ ਕੱਢੀ ਬੈਠੇ ਜੀ ਦੋ। ਦੋਨੇ ਬੱਚੇ ਕਾਲੀਆਂ ਕਾਤਾਂ, ਪੂੰਝੇ ਕਾਲੇ। ਅਗਲਾ ਹੁੰਦਾ ਬੱਚੇ ਨੇ ਕਬੂਤਰ ਕੱਢਦੇ ਸਿਆਲ ਦੇ ਵਿੱਚ, ਤੇ ਕਬੂਤਰਾਂ ਦੀ ਸੰਭਾਈ ਰੱਖਣਾ ਸਭ ਕੁਛ ਆ ਜੀ। ਕਿਸੇ ਚੀਜ਼ ਦੀ ਵੀ ਆਪਾਂ ਸੰਭਾਈ ਰੱਖ ਲਈਏ। ਆਹ ਵੀ ਬੱਚੇ ਜੰਟੇ ਵਾਲਿਆਂ ਦੇ ਜੀ। ਆਹ ਬੱਚਾ ਹੈਗਾ ਜੀ ਇਹਨਾਂ ਕਬੂਤਰਾਂ ਦਾ, ਕਾਲੀ ਪੂਛ ਵਾਲਾ ਕਬੂਤਰ, ਚਿੱਟੀਆਂ ਅੱਖਾਂ, ਤੇ ਕਾਲੀ ਪੂਛ ਵਾਲੀ ਕਬੂਤਰੀ, ਚਿੱਟੀਆਂ ਅੱਖਾਂ। ਇਹਨਾਂ ਨੂੰ ਆਂਹਦੇ ਆ ਜੀ ਅਗਲਾ ਜੰਟੇ ਵਾਲੇ, 17 17, 18 18 ਖੰਭ। ਆਪਣੇ ਕੋਲੇ ਐਤਕੀਂ ਇੱਕ ਬੱਚਾ 22 ਖੰਭ ਵੀ ਕੱਢ ਗਿਆ ਤੇ ਬਹੁਤ ਹੀ ਵਧੀਆ ਕਬੂਤਰ ਹੈ ਜੀ। ਬਹੁਤ ਆਪਾਂ ਕਬੂਤਰ ਇਹ ਬਾਜ਼ੀਆਂ ਛੱਡੇ ਆ।
ਬਹੁਤ ਆ, ਬਹੁਤ ਆ।
ਵੀਡੀਓ ਵੇਖ ਕੇ ਕਮੈਂਟ ਲਾਇਕ ਜ਼ਰੂਰ ਕਰਨਾ ਨੀ, ਤੇ ਚੈਨਲ ਨੂੰ ਜਿਹੜੇ ਭਰਾ ਨੇ ਨਹੀਂ ਵੇਖਿਆ, ਸਬਸਕ੍ਰਾਈਬ ਕਰਕੇ ਵੇਖਣਾ ਜੀ।
ਬਹੁਤ ਸਾਂਭ ਸਾਂਭ ਕੇ ਰੱਖੇ ਜੀ ਕਬੂਤਰ, ਫੇਰ ਨਸਲ ਬਣਦੀ ਹੈ। ਕਾਲੇ ਚੀਨੇ ਬਹੁਤ ਵਧੀਆ ਉੱਡਦੇ ਆ ਬਈ ਇਹ ਵੀ ਆਪਣੇ ਕਬੂਤਰ। ਆ ਜੀ ਹੈਗੇ ਆਪਣੇ ਬੱਚੇ ਉੱਡੇ ਫਿਰਦੇ। ਆਹ ਆਪਣੀਆਂ ਛਤਰੀਆਂ ਲੱਗੀਆਂ ਪਈਆਂ ਜੀ ਕੋਠੇ ਦੇ ਉੱਪਰ, ਬੱਚੇ ਗਝਾ ਕੇ ਬੱਚਿਆਂ ਨੂੰ ਸਾਰਿਆਂ ਨੂੰ ਲਿਆਈ ਦਾ ਮੁੜ ਕੇ ਥੱਲੇ। ਫਿਰਦੇ ਆ ਜੀ, ਹੈਗੇ ਆ 25-30 ਬੱਚੇ। ਹਾਂਜੀ ਬਾਈ ਜੀ, ਅੱਜ ਦੀ ਵੀਡੀਓ ਇੱਥੋਂ ਹੀ ਆਪਾਂ ਖਤਮ ਕਰਦੇ ਆਂ। ਕਮੈਂਟ, ਲਾਇਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੇ ਧੰਨਵਾਦ ਸਾਰੇ ਵੀਡੀਓ ਵੇਖਣ ਵਾਲੇ ਭਰਾਵਾਂ ਦਾ, ਤੇ ਬਹੁਤ ਲਾਇਕ ਕਮੈਂਟ ਆਉਂਦੇ ਆ ਜੀ। ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ।